ਨਿਹਾਲ ਸਿੰਘ ਵਾਲਾ ਵਿਖੇ ਸ਼ੇਰੇ ਕਿਸਾਨ ਯੂਨੀਅਨ ਵੱਲੋਂ ਜਵਾਹਰ ਸਿੰਘ ਵਾਲਾ ਚੌਂਕ ਵਿਖੇ ਧਰਨਾ ਲਗਾਇਆ ਗਿਆ। ਨਿਹਾਲ ਸਿੰਘ ਵਾਲਾ ਤੋਂ ਲਵਲੀ ਮਾਛੀਕੇ ਦੀ ਰਿਪੋਰਟ।
ਮੁਰਦਾਬਾਦ, ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਰੋਡ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੇ ਘਰ ਧੱਕੇ ਨਾਲ ਨਹੀਂ ਢਾਉਣ ਦਿਆਂਗੇ, ਨਹੀਂ ਢਾਉਣ ਦਿਆਂਗੇ, ਨਹੀਂ ਢਾਉਣ ਦਿਆਂਗੇ। ਮਜ਼ਦੂਰਾਂ ਦੇ ਘਰ ਧੱਕੇ ਨਾਲ ਨਹੀਂ ਢਾਉਣ ਦਿਆਂਗੇ, ਨਹੀਂ ਢਾਉਣ ਦਿਆਂਗੇ, ਨਹੀਂ ਢਾਉਣ ਦਿਆਂਗੇ। ਰੋਡ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੱਤੋ ਵਾਲੇ ਚੌਂਕ ਤੋਂ ਅੱਗੇ ਜਵਾਹਰ ਸਿੰਘ ਵਾਲੇ ਖੜੇ ਆ, ਜਿੱਥੇ ਦਸ ਤਰੀਕ ਤੋਂ ਲੈ ਕੇ ਲਗਾਤਾਰ ਜਿਹੜਾ ਮਜ਼ਦੂਰ ਵੀਰਾਂ ਦਾ, ਕਿਸਾਨ ਵੀਰਾਂ ਦਾ ਧਰਨਾ ਚੱਲ ਰਿਹਾ। ਜਿਹੜਾ ਇਹ ਰੋਡ ਨਿਕਲ ਰਿਹਾ, ਇਸ ਰੋਡ ਦੇ ਵਿੱਚ ਇਹ ਜਿਹੜੇ ਪਿੱਛੇ ਮਕਾਨ ਦੇਖ ਰਹੇ ਆ, ਉਹ ਆਏ ਆ, ਪਰ ਇਹਨਾਂ ਨੂੰ ਜਿਹੜੀ ਉਹਨਾਂ ਦੀ ਕੋਈ ਬਣਦੀ ਕੀਮਤ ਨਹੀਂ ਦਿੱਤੀ ਜਾ ਰਹੀ। ਪਿੱਛੇ ਜਿਹੜੀ ਜਗ੍ਹਾ ਆਈ ਆ, ਉਹਦੀ ਜਿਹੜੀ ਕੀਮਤ ਆ, ਉਹ ਨਹੀਂ ਦਿੱਤੀ ਜਾ ਰਹੀ। ਤੇ ਨਾਲ ਹੀ ਇਹਨਾਂ ਪਰਿਵਾਰਾਂ ਦਾ ਇਹ ਹੈਗਾ ਵੀ ਅਸੀਂ ਇਹ ਕੀਮਤ ਨਹੀਂ ਲੈਣੀ, ਅਸੀਂ ਤੇ ਆਪਦੇ ਜਿਹੜੇ ਮਕਾਨ ਆ ਸਰਕਾਰ ਨੂੰ ਵੇਚਣੇ ਹੀ ਨਹੀਂ ਆ। ਤੇ ਪਰ ਫੇਰ ਵੀ ਜਿਹੜਾ ਪ੍ਰਸ਼ਾਸਨ ਆ ਧੱਕੇ ਨਾਲ ਇਹਨਾਂ ਦੇ ਮਕਾਨ ਜਿਹੜਾ ਢਾਉਣ ਦੀ ਤਿਆਰੀ 'ਚ ਇਹਨਾਂ ਨੂੰ ਨੋਟਿਸ ਦੇ ਰਿਹਾ। ਇਹ ਕਿਸੇ ਵੀ ਹਾਲਤ ਦੇ ਵਿੱਚ ਇਹ ਢਹਿਣ ਨਹੀਂ ਦਿੱਤੇ ਜਾਣਗੇ। ਉਸ ਤੋਂ ਇਲਾਵਾ ਜਿਹੜੀ ਇਹਨਾਂ ਪਰਿਵਾਰਾਂ ਦੀ ਅਗਲੀ ਮੰਗ ਆ, ਉਹ ਪ੍ਰਸ਼ਾਸਨ ਧਿਆਨ ਨਾਲ ਸੁਣ ਲਵੇ। ਸਾਡਾ ਇੱਥੋਂ ਦੇ ਬਲਾਕ ਦੇ ਐਸਡੀਐਮ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇੱਥੋਂ ਦੀ ਇਹ ਗੱਡੀਆਂ ਲੰਘਦੀਆਂ ਤੇ ਜਿਹੜੇ ਰੋਡ ਆ, ਉਹ ਟਾਇਰਾਂ ਦੇ ਨਾਲ ਵੱਟੇ ਚੱਲ ਕੇ ਜਿਹੜੇ ਉਹ ਇਹਨਾਂ ਦੇ ਬੱਚਿਆਂ ਦੇ ਜਾਂ ਇਹਨਾਂ ਦੇ ਘਰਾਂ 'ਚ ਵੱਜਦੇ ਇੱਥੇ ਬੈਠਿਆਂ ਦੇ। ਉਸ ਤੋਂ ਇਲਾਵਾ ਮਿੱਟੀ ਘੱਟਾ ਜਿਹੜਾ ਇਹਨਾਂ ਦੀ ਰੋਟੀ ਖਾਣੀ ਜਿਹੜੀ ਦੁੱਭਰ ਹੋਈ ਪਈ ਆ, ਇਹ ਉੱਥੋਂ ਲੈ ਕੇ ਤੇ ਇੱਥੋਂ ਤੱਕ ਜਿਹੜਾ ਰੋਡ ਇਹਨੂੰ ਸਾਫ਼ ਕੀਤਾ ਜਾਵੇ। ਐਕਸੀਡੈਂਟ ਹੋ ਰਹੇ ਆ, ਬਹੁਤ ਵੱਡੀਆਂ ਉਖਲੀਆਂ ਬਣੀਆਂ ਪਈਆਂ, ਪ੍ਰਸ਼ਾਸਨ ਜਿਹੜਾ ਸੁੱਤਾ ਪਿਆ। ਜਿਹੜਾ ਜੋ ਵੀ ਸੰਬੰਧਿਤ ਠੇਕੇਦਾਰ ਆ, ਉਹ ਇਹਨੂੰ ਸਾਰੇ ਨੂੰ ਪੱਧਰਾ ਕਰਕੇ ਤੇ ਤੇ ਪਾਣੀ ਛਿੜਕੇ। ਇਹ ਅਸੀਂ ਸਾਰੀ ਜਿਹੜੀ ਅੱਜ ਮੀਟਿੰਗ ਹੋਈ ਹੈ ਪਰਿਵਾਰਾਂ ਨਾਲ ਤੇ ਜਥੇਬੰਦੀਆਂ ਦੀ, ਦੋ ਦਿਨ ਦਾ ਜਿਹੜਾ ਸਮਾਂ ਦਿੰਨੇ ਆ। ਜੇ ਪ੍ਰਸ਼ਾਸਨ ਇਹਨੂੰ ਪੱਧਰਿਆ ਕਰਕੇ ਤੇ ਪਾਣੀ ਨਹੀਂ ਛਿੜਕਦਾ ਤਾਂ ਵੱਡਾ ਐਕਸ਼ਨ ਮੀਟਿੰਗ ਕਰਕੇ ਉਲੀਕਿਆ ਜਾਊਗਾ। ਉਹਦੀ ਜ਼ਿੰਮੇਵਾਰੀ ਇੱਥੋਂ ਦੇ ਐਸਡੀਐਮ ਸਾਹਿਬ ਦੀ, ਜਿਹੜੇ ਇੱਥੋਂ ਦੇ ਸੰਬੰਧਿਤ ਅਧਿਕਾਰੀ ਆ, ਉਹਨਾਂ ਦੀ ਹੋਊਗੀ। ਫਿਰ ਇਹ ਬੇਨਤੀ ਕਰਦੇ ਆ ਕਿ ਬੱਚਿਆਂ ਨੂੰ ਰੋਟੀ ਖਾਣੀ ਦੁੱਭਰ ਹੋਈ ਪਈ ਆ ਕਿ ਧੱਕੇ ਨਾਲ ਮਕਾਨ ਢਾਉਣ ਦੀ ਕੋਸ਼ਿਸ਼ ਕਰ ਰਿਹਾ, ਬਿਲਕੁਲ ਇਹਨੂੰ ਬੰਦ ਕਰਨ, ਭੁਲੇਖਾ ਨਾ ਰੱਖਣ ਕਿ ਵੀ ਇਹ ਧੱਕੇ ਨਾਲ ਢਾਹ ਕੇ ਕਬਜ਼ਾ ਕਰ ਲਿਆ ਜਾਊਗਾ। ਦੂਸਰਾ, ਦੋ ਦਿਨ ਦਾ ਜਿਹੜਾ ਸਮਾਂ ਦੇ ਰਹੇ ਆ ਸਾਡੇ ਆਗੂ ਵੀਰ ਕਿ ਇੱਥੇ ਇਹਨੂੰ ਪੱਧਰਾ ਕਰਕੇ ਤੇ ਜਿਹੜਾ ਪਾਣੀ ਛਿੜਕਿਆ ਜਾਵੇ, ਜਿਹੜਾ ਮਿੱਟੀ ਘੱਟਾ ਉਹ ਨਾ ਉੱਡੇ। ਤੇ ਤੀਸਰਾ, ਜਿਹੜੇ ਵੱਟੇ ਇਹਨਾਂ ਦਾ ਕੋਈ ਪ੍ਰਬੰਧ ਕਰਨ, ਇਹ ਵੱਟੇ ਜਿਹੜੇ ਮਤਲਬ ਬੁੜਕ ਕੇ ਗੱਡੀਆਂ ਦੇ ਟਾਇਰਾਂ ਨਾਲ ਨੁਕਸਾਨ ਕਰਦੇ ਆ। ਸੋ ਇਹ ਬੇਨਤੀਆਂ ਅਸੀਂ ਮਾਨਯੋਗ ਐਸਡੀਐਮ ਸਾਹਿਬ ਨੂੰ ਵੀ ਕਰਦੇ ਆ ਕਿ ਇਹ ਤੇ ਧਿਆਨ ਦਿੱਤਾ ਜਾਵੇ।
ਦੋ ਮੌਤਾਂ ਵੀ ਹੋ ਗਈਆਂ ਰੋਡ ਕ੍ਰਾਸ ਕਰਕੇ।
ਇਸ ਰੋਡ ਦੇ ਉੱਤੇ ਦੋ ਮੌਤਾਂ ਵੀ ਹੋ ਗਈਆਂ ਐਕਸੀਡੈਂਟਾਂ ਹੋਣ ਕਾਰਨ। ਕਾਰਨ ਕੀ ਆ? ਦੋ ਤੋਂ ਵੀ ਜ਼ਿਆਦਾ ਹੋ ਗਈਆਂ, ਦੋ ਜਾਣੀ ਆਪਾਂ ਇਸ ਕਰਕੇ ਕਹਿ ਰਹੇ ਹਾਂ, ਤਾਜ਼ੀਆਂ ਇੱਕ ਘਟਨਾਵਾਂ ਆਈਆਂ ਤੇ ਇਹ ਰੋਡ ਦੀ ਜਿਹੜੀ ਵੱਡੇ ਪੱਧਰ ਤੇ ਅਣਗਹਿਲੀ ਵਰਤੀ ਜਾ ਰਹੀ ਆ, ਬਹੁਤ ਵੱਡੇ ਵੱਡੇ ਖੱਡੇ ਆ। ਪ੍ਰਸ਼ਾਸਨ ਇਹਦੀ ਜ਼ਿੰਮੇਵਾਰੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।